ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦੀ ਸਰਕਾਰ। ਸਾਡੀਆਂ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਕਿਸਾਨਾਂ ਵੱਲੋਂ ਦਿੱਲੀ ਜਾਣ ਲਈ ਜਿਹੜੀ ਬਾਰਡਰ ਦੇ ਉੱਪਰ ਲੜਾਈ ਲੜੀ ਜਾ ਰਹੀ, ਜਿਹਦੇ ਵਿੱਚ ਇੱਕ ਕਿਸਾਨ ਸ਼ਹੀਦ ਵੀ ਹੋਇਆ ਸੀ, ਉਸ ਨੂੰ ਲੈ ਕੇ ਅੱਜ ਮੋਗਾ ਦੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਦੇ ਉੱਪਰ ਅੱਜ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ। ਸਾਡੇ ਨਾਲ ਇੱਥੇ ਕਿਸਾਨ ਭਾਈ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਤੁਹਾਡੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਪੁਤਲਾ ਫੂਕਿਆ ਜਾ ਰਿਹਾ, ਇਹਦਾ ਕੀ ਮਕਸਦ ਹੈ?
ਅਸਲ ਵਿੱਚ ਜੋ shambhu border ਦੇ ਉੱਤੇ, ਜੋ ਖਨੌਰੀ ਬਾਰਡਰ ਦੇ ਉੱਤੇ ਘਟਨਾਵਾਂ ਵਾਪਰੀਆਂ, ਅਣਸੁਖਾਵੀਆਂ ਘਟਨਾਵਾਂ, ਜੋ ਕਿਸਾਨ ਵਿਰੋਧੀ ਘਟਨਾਵਾਂ, ਜੋ ਕਾਰਪੋਰੇਟ ਸੈਕਟਰ ਦੇ ਹੱਕ ਵਿੱਚ ਜਿਹੜੇ ਨੀਮ ਫੌਜੀ ਬਲਾਂ ਨੂੰ ਗੋਲੀਆਂ ਚਲਾਉਣ ਦੇ ਅਧਿਕਾਰ ਦੇ ਦਿੱਤੇ ਗਏ, ਜਦਕਿ ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ ਹੈ। ਉਹ ਸ਼ਹੀਦ ਉਹ ਜਿਹੜਾ ਸਾਡਾ ਹੋਇਆ ਮੁੰਡਾ ਸ਼ੁਭਕਰਨ, ਅਸੀਂ ਉਹ ਅੱਜ ਉਸ ਦੇ ਯਾਦ ਵਿੱਚ ਬਲੈਕ ਡੇ ਮਨਾ ਰਹੇ ਹਾਂ ਸਾਰੇ ਭਾਰਤ ਵਿੱਚ। ਇਹ ਬਲੈਕ ਡੇ ਦੇ ਤਹਿਤ ਅਸੀਂ ਅੱਜ ਮੋਗਾ ਦੇ ਵਿੱਚ ਇਕੱਠੇ ਹੋਏ ਹਾਂ। ਇੱਥੇ ਅੱਜ ਅਸੀਂ ਅਮਿਤ ਸ਼ਾਹ ਦੇ ਪੁਤਲਾ ਫੂਕਾਂਗੇ, ਕਿਉਂਕਿ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਸੁਰੱਖਿਆ ਬਲਾਂ ਨੂੰ ਰੋਕਦਾ। ਉਸ ਤੋਂ ਬਾਅਦ ਖੱਟੜ ਸਰਕਾਰ ਜਿਹੜੀ ਪੰਜਾਬ ਦੀ ਧਰਤੀ ਤੇ ਘੁਸ ਕੇ ਆਈ ਹੈ, ਅਸੀਂ ਉਹਦੇ ਤੇ ਤਿੰਨ ਸੌ ਦੋ ਦੇ ਮੁਕੱਦਮੇ ਦੀ ਮੰਗ ਕਰਦੇ ਹਾਂ ਔਰ ਜੋ ਉੱਥੋਂ ਅਨਿਲ ਵਿਜ ਹੈ ਉਹਦੇ ਅਸਤੀਫੇ ਦੀ ਵੀ ਮੰਗ ਹੈ, ਖੱਟੜ ਦੇ ਅਸਤੀਫੇ ਦੀ ਮੰਗ ਹੈ। ਔਰ ਮਾਨ ਸਰਕਾਰ ਜੋ ਪੰਜਾਬ ਦੀ ਹੈ, ਅੱਜ ਐਸਕੇਐਮ ਉਹਦੇ ਤੋਂ ਵੀ ਮੰਗ ਕਰਦਾ ਕਿ ਜਿਹੜੇ ਤੇਰੀ ਧਰਤੀ ਪੰਜਾਬ ਸਾਡੀ ਧਰਤੀ ਦੇ ਵਿੱਚ ਘੁਸ ਕੇ ਆਏ ਆ, ਉਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਵੇ, ਚਾਹੇ ਉਹ ਸੁਰੱਖਿਆ ਬਲ ਨੇ, ਚਾਹੇ ਉਹ ਕੋਈ ਹਰਿਆਣਾ ਦੀ ਕੋਈ ਹੋਰ ਫੋਰਸ ਹੈ, ਚਾਹੇ ਹਰਿਆਣਾ ਦੀ ਸਰਕਾਰ ਹੈ, ਇਹਦੇ ਵਿੱਚ ਸਾਰਿਆਂ ਦੇ ਉੱਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਕੇ ਸਾਡੇ ਸ਼ਹੀਦ ਨੂੰ ਇਨਸਾਫ ਦਿੱਤਾ ਜਾਵੇ।
ਆਉਣ ਵਾਲੇ ਸਮੇਂ 'ਚ ਜਿਹੜਾ ਸੰਘਰਸ਼ ਨੂੰ ਲੈ ਕੇ ਕਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਚੱਲ ਰਿਹਾ?
ਦੇਖੋ ਜੀ, ਜਿਵੇਂ ਪਹਿਲਾਂ ਵੀ ਗੱਲਾਂ ਕਲੀਅਰ ਹੋ ਚੁੱਕੀਆਂ, ਕੱਲ੍ਹ ਵਾਲੀ ਜਿਹੜੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਆ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਲ ਇੰਡੀਆ ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਅੱਜ ਦਾ ਪਹਿਲਾ ਦਿਨ ਸੰਘਰਸ਼ ਦਾ ਉਹਨਾਂ ਨੇ ਫਿਰ ਲਿਖਿਆ ਸਾਨੂੰ ਵੀ ਸਾਰੇ ਆਲ ਇੰਡੀਆ ਦੇ ਵਿੱਚ ਹੀ ਅੱਜ ਹੈੱਡਕੁਆਟਰਾਂ ਤੇ ਜਾਂ ਮੇਨ ਚੌਂਕਾਂ ਦੇ ਵਿੱਚ ਪੁਤਲੇ ਤਿੰਨਾਂ ਦੇ ਇਹਨਾਂ ਦੇ ਫੂਕੇ ਜਾ ਰਹੇ ਆ, ਅਮਿਤ ਸ਼ਾਹ ਦਾ ਤੇ ਗ੍ਰਹਿ ਮੰਤਰੀ ਦਾ ਤੇ ਖੱਟਰ ਸਰਕਾਰ ਦਾ। ਤੇ ਉਸ ਤੋਂ ਬਾਅਦ ਦੇ ਵਿੱਚ ਛੱਬੀ ਫਰਵਰੀ ਨੂੰ ਜਿਹੜੇ ਦਿੱਲੀ ਨੂੰ ਰੋਡ ਹਾਈਵੇ ਜਾਂਦੇ ਆ, ਉਹਨਾਂ ਦੇ ਉੱਪਰ ਅਸੀਂ ਟਰੈਕਟਰ ਖੜਾ ਕੇ ਅਸੀਂ ਪ੍ਰਦਰਸ਼ਨ ਕਰਾਂਗੇ। ਔਰ ਚੌਦਾਂ ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਦਿੱਲੀ ਦੇ ਵਿੱਚ ਮਹਾਂ ਪੰਚਾਇਤ ਹੋ ਰਹੀ ਆ, ਜਿਹਦੇ ਵਿੱਚ ਹੋਰ ਵੀ ਵੱਡੇ ਫੈਸਲੇ ਉੱਭਰ ਕੇ ਸਾਹਮਣੇ ਆਉਣਗੇ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਛੱਬੀ ਤਰੀਕ ਨੂੰ ਜਿਹੜੀ ਇਹਨਾਂ ਵੱਲੋਂ ਟਰੈਕਟਰ ਰੈਲੀ ਵੀ ਕੀਤੀ ਜਾ ਰਹੀ ਹੈ ਔਰ ਨਾਲ ਹੀ ਜਿਹੜਾ ਹੈਗਾ ਚੌਦਾਂ ਮਾਰਚ ਨੂੰ ਜਿਹੜੇ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਤਿਆਰੀ ਕੀਤੀ ਹੋਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਚੌਂਕ ਦੇ ਵਿੱਚ ਜਿਹੜੇ ਤੇ ਕਿਸਾਨ ਇਕੱਠੇ ਹੋਏ ਆ ਔਰ ਤੁਸੀਂ ਦੇਖ ਰਹੇ ਹੋ ਜਿਹੜਾ ਪੁਤਲਾ ਫੂਕਣ ਦੀ ਬਿਲਕੁਲ ਜਿਹੜੀ ਇਹਨਾਂ ਵੱਲੋਂ ਤਿਆਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਪੁਤਲੇ ਦੇ ਉੱਪਰ ਜਿਹੜੇ ਉਹਨਾਂ ਨੇ ਫੋਟੋ ਵੀ ਲਗਾਈਆਂ ਗਈਆਂ ਖੱਟਰ ਸਰਕਾਰ ਦੀਆਂ, ਮੋਦੀ ਦੀਆਂ, ਅਮਿਤ ਸ਼ਾਹ ਦੀਆਂ, ਅਨਿਲ ਵਿਜ ਦੀਆਂ।
ਜਿਨ੍ਹਾਂ ਨੂੰ ਲੈ ਕੇ ਜਿਹੜੇ ਹੈਗੇ ਕਿਸਾਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੋਸ ਪਾਇਆ ਜਾ ਰਿਹਾ ਹੈ। ਇਹਨਾਂ ਵੱਲੋਂ ਜਿਹੜਾ ਪੁਤਲਾ ਫੂਕਿਆ ਜਾਵੇਗਾ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਸੰਘਰਸ਼ ਆ ਕਿਸ ਤਰ੍ਹਾਂ ਇਹਨਾਂ ਚੱਲੇਗਾ, ਉਹ ਵੀ ਦੇਖਣ ਵਾਲਾ ਹੋਵੇਗਾ। ਹੁਣ ਦੇਖਦੇ ਛੱਬੀ ਤਰੀਕ ਨੂੰ ਜਿਹੜੀ ਇਹਨਾਂ ਦੀ ਰੈਲੀ ਹੈ ਕਿਸ ਤਰ੍ਹਾਂ ਕੀਤੀ ਜਾਵੇਗੀ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।
ਮੈਂ ਕੁਲਦੀਪ।